ਚਲੋ, ਚਲੋ, ਆਓ ਜੀ, ਆਓ।
ए भैया की कपड़े टी-शर्ट चेंज कर।
ਤੇ ਮਾਰ ਮਾਰ ਅੱਗੇ ਲੈ ਕੇ ਆਏ।
ਥੋੜਾ ਪਿੱਛੇ ਪਿੱਛੇ ਹੋ ਜਾਓ ਵੀਰੇ, ਸਾਰੇ
ਆ ਗਏ ਵੀਰੇ, ਆ ਗਏ।
ਘੇਰਾ ਵੱਡਾ ਕਰ ਲਓ।
ਖਿੱਚ ਲਓ ਫੋਟੋ ਤੁਸੀਂ ਇੱਕ ਦੋ। ਖਿੱਚ ਲਓ ਯਾਰ, ਚਾਰ ਪੰਜ ਖਿੱਚ ਲਓ। ਇੰਨਾ ਵਧੀਆ ਤਾਂ ਹੋਗਾ ਫੋਟੋਗ੍ਰਾਫਰ।
ਪ੍ਰੋਗਰਾਮ ਕਿੱਥੇ ਪ੍ਰੋਗਰਾਮ ਸੀ?
ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ ਜੀ, ਬੇਸਿਕਲੀ ਇਹਦਾ ਕਾਰਨ ਇਹ ਆ ਵੀ ਸਾਡਾ 79ਵਾਂ ਜਿਹੜਾ ਉਹ ਇੰਡੀਪੈਂਡੈਂਟ ਆਜ਼ਾਦੀ ਦਾ ਦਿਨ ਮਨਾ ਰਹੇ ਹਾਂ। ਅੱਜ ਦਾ ਦਿਨ ਸਾਡਾ 1947 15 ਅਗਸਤ ਨੂੰ ਮੁਲਕ ਜਿਹੜਾ ਆਜ਼ਾਦ ਹੋਇਆ ਸੀ, ਲੋਕਾਂ ਸਾਡੇ ਸ਼ਹੀਦਾਂ ਦੀਆਂ ਕੁਰਬਾਨੀਆਂ, ਸਾਡਾ ਬਜ਼ੁਰਗਾਂ ਦਾ ਆਸ਼ੀਰਵਾਦ ਤੇ ਉਹਨਾਂ ਦੇ ਇੱਕ ਇਹੋ ਜਿਹਾ ਉਪਰਾਲਾ ਸੀ ਜਿਹਨੇ ਕਿ ਸਾਡੇ ਮੁਲਕ ਨੂੰ ਆਜ਼ਾਦ ਕਰਨ ਵਾਸਤੇ ਕੋਈ ਕਸਰ ਛੱਡੀ ਨਹੀਂ ਸੀ। ਅੱਜ ਜਦੋਂ ਉਹਨਾਂ ਦੇ ਹਾਲਾਤ ਇੰਗਲੈਂਡ ਦੇ ਖਰਾਬ ਹੋਏ, ਉਹਨਾਂ ਨੇ ਕਿਹਾ ਵੀ ਹੁਣ ਸਾਡੇ ਕੋਲ ਕੋਈ ਚਾਰਾ ਨਹੀਂ ਤੇ ਹਿੰਦੁਸਤਾਨ ਦਾ ਵੱਜਿਆ ਹੱਲਾ ਸਾਨੂੰ ਆਜ਼ਾਦੀ ਦੇ ਮੋੜ ਤੇ ਲਿਆ ਕੇ ਖੜ੍ਹਾ ਕਰ ਦਿੰਦਾ। ਅੱਜ ਇਸ ਆਜ਼ਾਦੀ ਦੇ ਪੁਰਬ ਦੇ ਉੱਪਰ ਸਾਰੇ ਸਾਡੇ ਲਿਬੜਾ ਪਾਰਕ ਵੱਲੋਂ, ਜਿਹਦੀ ਕਿ ਪ੍ਰਧਾਨਗੀ ਵਿਜੇ ਬੀ ਵਰਮਾ ਜੀ, ਸਾਡੇ ਡਾਕਟਰ ਸਾਹਿਬ ਅਤੇ ਹੋਰ ਸਾਡੇ ਮਦਾਨ ਸਾਹਿਬ ਤੇ ਹੋਰ ਸਾਡੇ ਜਿਹੜੇ ਬਜ਼ੁਰਗ ਸਾਹਿਬਾਨ ਨੇ, ਉਹਨਾਂ ਵੱਲੋਂ ਕੀਤੀ ਗਈ। ਤੇ ਸਾਡੇ ਕੌਂਸਲਰ ਸਾਹਿਬ ਮਿਸਟਰ ਕਲਿਆਣ ਜੀ ਨੇ ਇਸ ਫੰਕਸ਼ਨ ਨੂੰ ਆ ਕੇ ਇਹਦਾ ਉਦਘਾਟਨ ਕੀਤਾ, ਇਸ ਰਸਮ ਨੂੰ ਪੂਰਾ ਕੀਤਾ, ਝੰਡੇ ਦੀ ਰਸਮ ਨੂੰ ਪੂਰਾ ਕੀਤਾ। ਅੱਜ ਇਸ ਵਧੀਆ ਦਿਨ ਤੇ ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਅਸੀਂ ਕੌਂਸਲਰ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਤੇ ਸਾਰੇ ਮੁਲਕ ਵਾਸੀਆਂ ਨੂੰ ਹਰ ਘਰ ਤਿਰੰਗਾ, ਹਰ ਝੰਡਾ, ਹਰ ਘਰ ਦੇ ਵਿੱਚ ਤਿਰੰਗਾ, ਇਸ ਇੱਕ ਸੰਕਲਪ ਨੂੰ ਮਨ 'ਚ ਲੈਂਦੇ ਹੋਏ ਹਰ ਘਰ ਦੇ ਵਿੱਚ ਝੰਡੇ ਦੀ ਬੇਨਤੀ ਲਾਉਣ, ਇਹ ਝੰਡਾ ਲਾਉਣ ਵਾਸਤੇ ਜਿਹੜੀ ਬੇਨਤੀ ਜ਼ਰੂਰ ਕਰਦੇ ਹਾਂ। ਸੋ ਸਾਰਿਆਂ ਨੂੰ ਭਾਰਤ ਮਾਤਾ ਕੀ
ਸਰ, ਕਿਸ ਪ੍ਰੋਗਰਾਮ ਸਰ ਆਏ ਸੀ, ਕਿੱਥੇ ਪ੍ਰੋਗਰਾਮ ਸੀ?
ਸਾਰਿਆਂ ਨੂੰ ਜੈ ਹਿੰਦ। ਅੱਜ ਅਸੀਂ ਸਾਰਾ ਦੇਸ਼ ਆਜ਼ਾਦੀ ਦਿਵਸ 15 ਅਗਸਤ ਮਨਾ ਰਹੇ ਹਾਂ। ਅੱਜ ਲਿਬੜਾ ਪਾਰਕ ਵਿਖੇ ਸਮੁੱਚੀ ਹੀ ਮੈਨੇਜਮੈਂਟ, ਪਾਰਕ ਮੈਨੇਜਮੈਂਟ ਕਮੇਟੀ, ਮੁਹੱਲਾ ਸੁਧਾਰ ਕਮੇਟੀ ਵੱਲੋਂ ਅੱਜ ਝੰਡੇ ਦੀ ਰਸਮ ਅਦਾ ਕਰੀ। ਇਲਾਕਾ ਨਿਵਾਸੀਆਂ ਨੂੰ ਤੇ ਸਮੁੱਚੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਮਹਾਰਾਜ ਮੇਰੇ ਹਲਕੇ ਆਤਮਨਗਰ ਦੇ ਨਾਲ ਨਾਲ ਸਮੁੱਚੇ ਪੰਜਾਬ ਵਿੱਚ ਏਕਤਾ, ਭਾਈਚਾਰਕ ਸਾਂਝ ਬਣੀ ਰਹੇ। ਸਾਡੇ ਆਜ਼ਾਦੀ ਦੇ ਪਰਵਾਨੇ ਨੇ ਆਪਣੀ ਜਾਨ ਦੇਸ਼ ਤੋਂ ਕੁਰਬਾਨ ਕਰਕੇ ਜੋ ਆਜ਼ਾਦੀ ਲੈ ਕੇ ਦਿੱਤੀ ਹੈ, ਉਹਦੇ ਲਈ ਸਾਡਾ ਫਰਜ਼ ਬਣਦਾ ਕਿ ਅਸੀਂ ਦੇਸ਼ ਦੀ ਉੱਨਤੀ, ਤਰੱਕੀ, ਏਕਤਾ, ਭਾਈਚਾਰਕ ਸਾਂਝ ਲਈ ਕੰਮ ਕਰੀਏ। ਇਹੀ ਅਰਦਾਸ ਕਰਦਾ ਕਿ ਇਸ ਇਲਾਕੇ ਵਿੱਚ ਵੀ ਏਕਤਾ, ਭਾਈਚਾਰਕ ਸਾਂਝ ਬਣੀ ਰਹੇ, ਲੋਕ ਇੱਕ ਦੂਜੇ ਦਾ ਪਿਆਰ ਤੇ ਸਤਿਕਾਰ ਕਰਦੇ ਰਹਿਣ। ਤੁਹਾਡਾ ਬਹੁਤ ਬਹੁਤ ਧੰਨਵਾਦ।